ਚਾਚੀ।
ਹਾਂ ਪੁੱਤ।
ਝਾੜੂ ਲਾਈ ਜੰਨੀ ਹੈ?
ਹੋਰ ਮਖਲਾ ਦਾ ਝਾੜੂ।
ਹੋਰ ਠੀਕ ਹੈ?
ਕਿੱਥੇ ਠੀਕ ਹੈ।
ਕਿੰਨਾ ਕੁ ਰਹਿ ਗਿਆ?
ਪਿਆ ਹਜੇ ਤਾਂ।
ਨੇੜੇ ਨੀ ਕੰਮ।
ਥੋੜੇ ਕਿੱਥੇ ਨਿਬੇੜੇ।
ਅੱਛਾ, ਤੇ ਪ੍ਰੀਤ?
ਉਹ ਬੈਠੀ ਉੱਥੇ।
ਅੰਦਰ ਬੈਠੀ ਹੈ?
ਹਾਂ।
ਅੱਛਾ, ਮੈਂ ਤਾਂ ਪੁੱਛਦੀ ਸੀ ਕੋਈ ਖੁਸ਼ਖਬਰੀ ਹੈਗੀ ਕਿ ਨਾ?
ਹਾਂ। ਨਹੀਂ ਕਿੱਥੇ।
6 ਮਹੀਨੇ ਹੋ ਗਏ ਵਿਆਹ ਨੂੰ ਹੁਣ ਤਾਂ।
ਮੈਨੂੰ ਤਾਂ ਕੁਛ ਨਹੀਂ ਦੱਸਿਆ ਹਜੇ ਤੱਕ, ਮੈਂ ਤਾਂ ਰੋਜ਼ ਪੁੱਛਦੀ ਆਂਗੀ।
ਹੂੰ।
ਮੈਨੂੰ ਤਾਂ ਇੰਨੀ ਕਾਹਲੀ ਆ, ਇੰਨੀ ਕਾਹਲੀ ਆ ਵੀ ਛੇਤੀ ਛੇਤੀ ਪੋਤਾ ਪੋਤੀਆਂ ਖੜਿਆਵਾਂ।
ਹਾਂ, ਸਹੀ ਗੱਲ ਹੈ, ਕਾਹਲੀ ਤਾਂ ਹੁੰਦੀ ਓ ਹੈ।
ਹੋਰ
ਅੱਜ ਕੱਲ੍ਹ ਦੀਆਂ ਹੀ ਕਰਦੀਆਂ ਨੇ, 3-3 ਸਾਲ ਦੀ ਕੇਸ ਕਰਦੀਆਂ, ਫਿਰ ਮਗਰੋਂ ਦਵਾਈ ਖਾਂਦੀਆਂ ਰਹਿੰਦੀਆਂ ਨੇ।
ਫਿਰ ਕੀ ਫਾਇਦਾ?
ਆ ਆ ਮੇਰੇ ਉਹ ਦੇਖ ਲੈ ਜਠਾਣੀ, ਉਹਨੇ ਕੀਤਾ ਨਹੀਂ ਪਹਿਲਾਂ ਤਾਂ ਵੀ ਮੈਂ ਤਾਂ ਕਰਦੀ ਨਹੀਂ ਹੈਗੀ ਹਲੇ, ਹੁਣ ਦਵਾਈ ਖਾਂਦੀ ਹੈਗੀ।
ਹੂੰ।
4 ਸਾਲ ਹੋ ਗਏ ਹੁਣ।
ਫਿਰ ਨਾਲ ਤਾਂ ਡਾਕਟਰਾਂ ਨੂੰ ਘਰ ਲਟਾਉਂਦੀਆਂ ਨੇਗੀਆਂ, ਨਾਲੇ ਔਖੀਆਂ ਹੁੰਦੀਆਂ, ਫਿਰ ਕਹਿਣਗੀਆਂ ਅਸੀਂ ਤਾਂ ਮੰਜੇ ਤੇ ਹੀ ਪੈਣਾਗਾ, ਅਸੀਂ ਕੰਮ ਨਹੀਂ ਕਰਨਾ।
ਹਾਂ, ਹੋਰ
ਐ ਹੁੰਦੀਆਂ ਪੁੱਤ, ਆਉਂਦੇ ਦੀ ਬੱਚਾ ਹੋ ਜੇ ਹੋ ਜੇ, ਫਿਰ ਤਾਂ ਦਵਾਈਆਂ ਹੀ ਖਾਣੀਆਂ ਪੈਂਦੀਆਂ ਨਾ।
ਸਹੀ ਗੱਲ ਹੈ। ਹੋਰ ਆ ਮੇਰਾ ਦੇਖ ਲੈ ਜਵਾਕ 3 ਸਾਲ ਦਾ ਹੋ ਗਿਆ।
ਹੋਰ ਤਾਂ ਵਧੀਆ ਹੋ ਗਿਆ, ਮੌਜ ਨਾਲ ਫਿਰਦੀਆਂ ਹੁਣ ਤੂੰ।
ਹੋਰ ਹਾਂ, ਨਾਲੇ ਉਹ ਜਿਹੇ ਸਰੀਰ ਪਿਆ। ਅੱਜ ਕੱਲ੍ਹ ਦੀਆਂ ਐਂ ਵੀ ਡਰਦੀਆਂ ਨੇ ਵੀ ਸਰੀਰ ਉਹ ਹੋ ਜਾਊਗਾ ਬੇਕਾਰ।
ਹਾਂ, ਸੋਲ ਬਣ ਗਈਆਂ ਵੀ ਚਾਹ ਨਾ ਲੱਗੇ ਸਰੀਰ ਨੂੰ।
ਹਾਂ, ਸੋਲ ਬਣ ਗਈਆਂ। ਹੂੰ, ਮੈਂ ਤਾਂ ਕੋਈ ਨਹੀਂ ਲੈ ਉਹੀ ਜਿਹੀ ਪਈਆਂ ਜਮਾ।
ਵਧੀਆ ਪੁੱਤ, ਮੈਨੂੰ ਤਾਂ ਸੱਚੀ ਬਾਹਲੀ ਵਧੀਆ ਲੱਗਦੀ।
ਹਾਂ, ਨਾਲੇ ਬਥੇਰੇ ਕੰਮ ਕਰ ਲੈਂਦੀ ਆ ਸਾਰੇ ਘਰ ਦੇ।
ਤੇ ਨਾ ਜਵਾਕ ਡਰ ਹੋ ਜੂ ਐ, ਇਹ ਤਾਂ ਡੀਕਦੀਆਂ ਨਾ ਹਜੇ।
ਹਾਂ, ਨਹੀਂ ਉਹਨੂੰ ਦਵਾਈ ਦਵੂਈ ਖਵਾ ਦੇ, ਨੂੰ ਪੁੱਛ ਲੈ।
ਪੁੱਛਦੀਆਂ ਉਹਨੂੰ, ਕਹਿਣੀ ਆਗੀ।
ਹੋਰ ਹਾਂ, ਕੋਈ ਦਿੱਕਤ ਦੁੱਕਤ ਹੁੰਦੀ ਹੈ ਚੱਲ।
ਹੋਰ ਚਾਹ ਬਣਾਵਾਂ?
ਚਾਹ ਚੂਹ ਨਹੀਂ ਮੈਂ ਪੀਂਦੀ ਹੈਗੀ।
ਚੱਲ ਕੇ ਆਪਾਂ ਪੁੱਛੀਏ।
ਤੂੰ ਪੁੱਛ ਲੈ ਭਾਈ, ਮੈਂ ਨਹੀਂ ਉਹ ਕਰਦੀ ਹੈਗੀ, ਮੇਰੇ ਗਲ ਪੈ ਜੂਗੀ।
ਚੱਲ ਮੈਂ ਪੁੱਛਦੀ ਹਾਂ।
ਮੈਂ ਤਾਂ ਤੈਨੂੰ ਸੁਨੇਹਾ ਲਾਉਣ ਆਈ ਸੀ, ਮੈਂ ਕੀ ਪਤਾ ਹੈ ਖੁਸ਼ਖਬਰੀ ਹੁੰਦੀ ਹੈਗੀ, ਪੁੱਛ ਤਾਂ ਲੈ।
ਨਹੀਂ, ਮੈਂ ਹੀ ਪੁੱਛਦੀ ਹਾਂ ਅੱਜ।
ਹਾਂ,
ਅੱਜ ਮੈਂ ਚੰਗੀ ਤਰ੍ਹਾਂ ਪੁੱਛਦੀ ਹਾਂ ਵੀ ਭਾਈ ਐ ਨਹੀਂ ਸਰਦਾ, ਰੋਜ਼ ਲਾਰੇ ਚ ਲਾਈ ਜਾਂਦੀ ਆ ਮੈਨੂੰ।
ਆਹੋ,
ਕੋਈ ਨਹੀਂ, ਕੋਈ ਨਹੀਂ, ਹਜੇ ਕੀ ਆ, ਕੋਈ ਨਹੀਂ ਹਜੇ ਕੀ।
ਕੀ ਕਹਿ ਦਿੰਦੀ ਹੈ? ਨਹੀਂ ਉਹਦੀ ਸਿਲਾਈ ਨਹੀਂ ਹੋਣੀ ਫਿਰ, ਤਾਂ ਹੀ ਲਾਰੇ ਲਾਉਂਦੀ ਹੈਗੀ।
ਮੈਂ ਤੈਨੂੰ ਦੱਸਾਂ,
ਉਹਨੂੰ ਪਾਲਣਾ ਔਖਾ ਜਵਾਕ ਆ।
ਬਾਲੀਆਂ ਤਾਂ ਆਈਆਂ ਵੀ 2-4 ਸਾਲ ਰਹਿ ਕੇ ਵਗ ਜਾਂਗੇ ਛੱਡ ਕੇ, ਵੀ ਕਿੱਥੇ ਜਵਾਕ ਨੂੰ ਚੱਕੀ ਫਿਰਾਂਗੇ।
ਹਾਂ, ਸਹੀ ਗੱਲ ਹੈ ਵੀ ਉਹ ਨਜ਼ਾਰੇ ਨਹੀਂ ਆਉਣੇ ਹੈਗੇ, ਫਿਰ ਜਵਾਕ ਨੂੰ ਸਾਰਾ ਕੁਝ ਕਰਨਾ ਪੈਂਦਾ ਬਈ, ਕਬੀਲਦਾਰੀਆਂ ਵੱਧ ਜਾਂਦੀਆਂ ਨੇ ਜਵਾਕ ਨਾਲ।
ਬਾਲੀਆਂ ਦੀਆਂ ਇਹੀ ਸਕੀਮਾਂ ਹੁੰਦੀਆਂ ਨਾ। ਹਾਂ ਚੱਲ ਇਹ ਤਾਂ ਫਿਰ ਊਂ ਤਾਂ ਕਬੀਲਦਾਰਾਂ ਦੀ ਹੈਗੀ, ਊਂ ਇਹੋ ਜਿਹੀ ਤਾਂ ਕਾਹਨੂੰ ਹੈ, ਪਰ ਵਿੱਚ ਇਹੋ ਜਿਹੀਆਂ ਨੇ।
ਹਾਂ, ਹੋਰ ਵਾਧੂ ਹੁੰਦੀਆਂ ਨੇ।
ਹਾਂ, ਤੇ ਹੋਰ ਕੀ ਕਰਿਆ ਈ?
ਕੁਛ ਨਹੀਂ, ਕੰਮ ਜੇ ਨਿਬੇੜ ਕੇ ਆਈ ਸੀ, ਮੈਂ ਚੱਲ ਚਾਚੀ ਕੋਲੇ ਜਾ ਕੇ ਆਉਣੀ ਆ।
ਚੱਲ ਵਧੀਆ ਕੀਤਾ ਪੁੱਤ, ਮੈਂ ਵੀ ਆ ਝਾੜੂ ਜਿਹਾ ਲਾ ਕੇ ਨਾ ਪੁੱਛਦੀ ਆ, ਕਰਦੀ ਆ ਉਹਦੇ ਨਾਲ ਗੱਲ।
ਹਾਂ, ਚਾਹ ਪੁੱਛ ਲਈ।
ਹਾਂ।
ਲਾ ਲਾ ਝਾੜੂ, ਮੈਂ ਵੀ ਜਾਨੀ ਆ,
ਚੰਗਾ। ਚੰਗਾ ਪੁੱਤ, ਫੇਰ ਮਾਰ ਲਈ ਗੇੜਾ।
ਆਉਂਗੀ। ਹਾਂ,
ਨਹੀਂ ਮੇਰੀ ਮੈਕਸ਼ੂ, ਪਾਣੀ ਪੀ ਲਾ ਮੇਰਾ ਕਿਊਟ ਜਿਹਾ ਬੱਚਾ, ਪਾਣੀ ਪੀ ਲਾ ਪਾਣੀ।
ਆ ਬੈਠੀ ਹੈਗੀ। ਕਿਵੇਂ ਪ੍ਰੀਤਾ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕਿਵੇਂ ਐ?
ਵਧੀਆ, ਤੁਸੀਂ ਦੱਸੋ?
ਵਧੀਆ। ਪਾਣੀ ਪਾਈ ਜਾਂਦੀ ਸੀ ਇਹਨੂੰ।
ਹਾਂ,
ਮੈਂ ਅੰਦਰ ਗਈ ਸੀ, ਮੈਂ ਪ੍ਰੀਤ ਕਿੱਥੇ ਹੈਗੀ? ਚਾਚੀ ਕਹਿੰਦੀ ਇੱਧਰ ਹੀ ਹੋਣੀ।
ਠੰਡਾ ਪਾਣੀ ਪਾਇਆ ਹੈ। ਮੈਂ ਕਿਹਾ ਗਰਮੀ ਬਾਹਲੀ ਹੋ ਰਹੀ ਹੈ, ਵਿਚਾਰੇ ਨੂੰ ਠੰਡਾ ਪਾ ਦਿੰਨੀ ਆ।
ਹਾਂ ਹਾਂ, ਲੈ ਆ ਦੂਸਰਾ ਵੀ ਆ ਗਿਆ ਵਿੱਚੇ। ਹੋਰ ਸੁਣਾ?
ਹੋਰ ਚਾਹ ਪੀ ਜਾਂਦੇ, ਬਹਿ ਜਾਂਦੇ।
ਬਸ ਚਾਹ ਤਾਂ ਮੈਂ ਪੀਂਦੀ ਨਹੀਂ ਹੈਗੀ। ਮੈਂ ਤਾਂ ਐ ਪੁੱਛਦੀ ਸੀ, ਖੁਸ਼ਖਬਰੀ ਹੈਗੀ ਕਿ ਨਾ ਕੋਈ?
ਅੱਛਾ, ਹਾਂ, ਕਿਹੜੀ ਖੁਸ਼ਖਬਰੀ?
ਨਹੀਂ ਤੈਨੂੰ ਪਤਾ ਹੀ ਨਹੀਂ?
ਮੈਨੂੰ ਸਮਝ ਹੀ ਨਹੀਂ ਲੱਗੀ ਤੁਸੀਂ ਕੀ ਕਹਿ ਰਹੇ ਹੋ ਦੀਦੀ।
ਨਹੀਂ ਮੈਂ ਤਾਂ ਜਵਾਕ ਜਵੂਕ ਕਹਿੰਨੀ ਆ,
ਓਹੋ ਦੀਦੀ, ਤੁਹਾਡੀਆਂ ਸਾਰਿਆਂ ਦੀਆਂ ਉਹੀ ਗੱਲਾਂ, ਜਿੱਧਰ ਵੀ ਮੈਂ ਜਾਂਦੀ ਆ, ਬਾਹਰ ਜਾਂਦੀ ਆ, ਗਵਾਂਢਣਾ ਸਾਰੀ ਇੱਕੋ ਗੱਲ ਕਹਿੰਦੀਆਂ ਨੇ ਵੀ ਕਦੋਂ ਕਰਨਾ ਕਦੋਂ ਕਰਨਾ ਜਵਾਕ।
ਜਵਾਕ ਦੀ ਖੁਸ਼ਖਬਰੀ। ਹੋਰ ਵੀ ਪੁੱਛਦੀਆਂ ਨੇ।
ਨਾ ਮੇਰੀ ਗੱਲ ਸੁਣੋ,
ਨਹੀਂ ਫਿਰ ਜਵਾਕ ਤਾਂ ਜ਼ਰੂਰੀ ਹੈ, ਜਦੋਂ ਵਿਆਹ ਹੋ ਗਿਆ ਜਵਾਕ ਵੀ ਜ਼ਰੂਰੀ ਹੈ ਭੈਣੇ।
ਮੈਂ ਵੀ ਸਮਝਦੀ ਆ ਵੀ ਜਵਾਕ ਜ਼ਰੂਰੀ ਹੈ, ਪਰ ਇੰਨਾ ਵੀ ਨਹੀਂ ਜ਼ਰੂਰੀ ਹੁੰਦਾ ਵੀ ਵਿਆਹ ਹੋਣ ਸਾਰ ਬੰਦਾ ਜਵਾਕ ਕਰ ਲੇ। 6 ਮਹੀਨੇ ਤਾਂ ਵਿਆਹ ਨੂੰ ਹੋਏ ਨੇ ਨਾ, ਬੰਦੇ ਦੀ ਆਪਦੀ ਕੀ ਜ਼ਿੰਦਗੀ ਹੈ। ਹੁਣ ਸਾਡੇ ਦੋਵਾਂ ਜੀਆਂ ਦਾ ਰਿਸ਼ਤਾ ਹੈਗਾ, ਜਵਾਕ ਹੋ ਜਾਊਗਾ, ਅਸੀਂ ਜਵਾਕ 'ਚ ਰੁੱਝ ਜਾਂਗੇ। ਆਪਦੇ ਆਪ ਨੂੰ ਵੀ ਬੰਦੇ ਨੂੰ ਟਾਈਮ ਦੇਣਾ ਚਾਹੀਦਾ ਹੈ।
ਨਿੱਕਾ ਦੇ ਤਾਂ ਰੁੱਝਣਾ ਪਊਗਾ ਹੀ, ਚਾਹੇ ਵੇਲੇ ਚਾਹੇ ਕਵੇਲੇ।
ਜੇ ਰੁੱਝਣਾ ਪਊਗਾ ਉਹ ਦੇਖੀ ਉਹ, ਹੁਣ ਇਹ ਸਾਰੀ ਜ਼ਿੰਦਗੀ ਬੰਦਾ ਹੀ ਗਾਲਦੇ ਫਿਰ ਸਾਰੀ।
ਨਹੀਂ ਜਵਾਕਾਂ ਤੋਂ ਬਿਨਾਂ ਕੀ ਜ਼ਿੰਦਗੀ ਹੁੰਦੀ ਹੈ।
ਹਜੇ ਤਾਂ ਮੈਂ ਦੀਦੀ ਪੜ੍ਹਾਈ ਕੀਤੀ ਹੋਈ ਹੈ ਵਧੀਆ, ਮੈਂ ਜੌਬ ਲੱਭ ਰਹੀ ਹਾਂ। ਜੌਬ ਕਰਕੇ 2-3 ਸਾਲ ਫਿਰ ਦੇਖਾਂਗੇ।
ਅੱਛਾ, ਫਿਰ ਤਾਂ ਬਹੁਤ ਲੇਟ ਹੋ ਜਾਊਗਾ ਪ੍ਰੀਤਾ।
ਹਾਂ, ਫਿਰ ਲੇਟ ਨੂੰ ਕੀ ਹੁੰਦਾ ਹੈ?
ਨਾਲੇ ਫਿਰ ਪਤਾ ਕੀ ਗੱਲ ਹੈ, ਹੁੰਦਾ ਨਹੀਂ ਜੇ 2-3 ਸਾਲ ਲੰਘ ਜਾਣ ਹੁੰਦਾ ਹੀ ਨਹੀਂ ਬਈ, ਫਿਰ ਦਵਾਈਆਂ ਖਾਂਦੀਆਂ ਫਿਰਦੀਆਂ ਰਹਿੰਦੀ ਹੋ।
ਕਿਉਂ ਨਹੀਂ ਹੁੰਦਾ ਹੈਗਾ? ਕੋਈ ਨਹੀਂ ਖਾਂਦੀ ਹੈਗੀ ਦੀਦੀ, ਐ ਕਿਵੇਂ ਨਹੀਂ ਹੁੰਦਾ?
ਨਹੀਂ ਚੰਗਾ
ਨਾਲੇ ਉਹ ਆਪਦੀਆਂ ਗਲਤੀਆਂ ਹੁੰਦੀਆਂ ਨੇ ਬੰਦੇ ਦੀਆਂ ਜਦੋਂ ਨਹੀਂ ਹੁੰਦਾ ਹੈਗਾ।
ਚੰਗਾ ਭੈਣੇ, ਤੇਰੀ ਮਰਜ਼ੀ ਹੈਗੀ, ਮੇਰਾ ਤਾਂ ਫਰਜ਼ ਬਣਦਾ ਸੀ ਕਹਿਣ ਦਾ।
ਮੈਂ ਜ਼ਰੂਰੀ ਨਹੀਂ ਹੁੰਦਾ ਵੀ ਵਿਆਹ ਦਾ ਫਰਜ਼ ਤਾਂ ਤੁਹਾਡਾ ਸਾਰੇ ਪਿੰਡ ਦਾ ਹੀ ਬਣਦਾ, ਸਾਰੇ ਪਿੰਡ ਨੇ ਠੇਕਾ ਲੈ ਰੱਖਿਆ ਹੈਗਾ। ਜਿਹਦਾ ਜੀ ਕਰਦਾ ਮੂੰਹ ਚੱਕ ਕੇ ਕਹਿੰਦਾ। ਮੈਂ ਅੱਕ ਗਈ ਇਹ ਗੱਲਾਂ ਸੁਣ ਸੁਣ ਕੇ।
ਨਹੀਂ ਚੰਗਾ, ਐ ਕਾਹਤੋਂ ਗੁੱਸਾ ਜਿਹਾ ਕਰੀ ਜਾਂਦੀ ਐ? ਮੈਂ ਤਾਂ ਉਹ ਕਹਿੰਦੀ ਆ ਤੈਨੂੰ ਭੈਣੇ ਵੀ 2-3 ਸਾਲਾਂ ਬਾਅਦ ਹੁੰਦਾ ਨਹੀਂ, ਫਿਰ ਦਵਾਈ ਖਾਂਦੀ ਫਿਰਦੀ ਰਹਿੰਦੀ ਹੋ।
ਗੁੱਸਾ ਕਰੂੰਗੀ ਨਹੀਂ ਦੀਦੀ ਮੈਂ।
ਆ ਹੁਣ ਟਾਈਮ ਸੀ।
ਕੋਈ ਨਾ, ਜੇ ਕਿਸਮਤ ਚ ਹੋਇਆ ਤਾਂ ਹੋ ਜਾਊਗਾ। ਆਪਦੀ ਜ਼ਿੰਦਗੀ ਥੋੜੀ ਖਰਾਬ ਕਰਨੀ ਹੈ, ਆਪਦੇ ਵੀ ਕੋਈ ਸੁਪਨੇ ਨੇ ਪੂਰੇ ਕਰਨੇ ਨੇ।
ਚੱਲ ਆਹੋ, ਨਹੀਂ ਬਾਕੀ ਤਾਂ ਕਿਸਮਤ ਦੀਆਂ ਗੱਲਾਂ ਹੀ ਨੇ। ਚੱਲ ਭੈਣੇ, ਕਾਹਨੂੰ ਗੁੱਸੇ ਹੁੰਨੀ ਐ?
ਆਹੋ,
ਹੋਰ ਚੰਗਾ ਕਰ ਲੈ ਕੰਮ।
ਆਜੋ ਚਾਹ ਬਣਾ ਲੈਣੀ, ਚਾਹ ਪੀ ਜਿਓ।
ਚਾਹ ਤਾਂ ਮੈਂ ਪੀਂਦੀ ਨਹੀਂ ਹੈਗੀ। ਚੰਗਾ।
ਜਿਹਦਾ ਜੀ ਕਰਦਾ ਮੂੰਹ ਚੱਕ ਕੇ ਇੱਕੋ ਗੱਲ, ਇਹਨਾਂ ਕੋਲ ਹੋਰ ਕੋਈ ਗੱਲ ਹੀ ਨਹੀਂ। ਜਦੋਂ ਦਾ ਵਿਆਹ ਹੋਇਆ ਨਾ 6 ਮਹੀਨੇ ਹੋ ਗਏ, ਇੱਕੋ ਗੱਲ ਸੁਣ ਰਹੀ ਹਾਂ ਮੈਂ, ਜਵਾਕ ਕਦੋਂ ਕਰੋਗੇ, ਖੁਸ਼ਖਬਰੀ ਕਦੋਂ ਦਵੋਗੇ। ਵੀ ਦੱਸ ਬੰਦੇ ਦੀ ਜ਼ਿੰਦਗੀ ਇਹੀ ਹੁੰਦੀ ਹੈ, ਵਿਆਹ ਹੋ ਗਿਆ ਜਵਾਕ ਕਰ ਲੋ ਬਸ, ਆਪਦੀ ਕੋਈ ਲਾਈਫ ਨਹੀਂ ਹੁੰਦੀ ਬੰਦੇ ਦੀ। ਮੇਰੇ ਵੀ ਸੁਪਨੇ ਨੇ, ਉਹ ਵੀ ਮੈਂ ਪੂਰੇ ਕਰਨੇ ਆ। ਉਹ ਦਿਮਾਗ ਖਰਾਬ ਕਰ ਦਿੰਦੀ ਆ। ਪਾਣੀ ਪੀ ਲੈ ਮਿਸ਼ੂ, ਮੈਂ ਰੋਟੀ ਲੈ ਕੇ ਆਉਣਾ, ਠੀਕ ਆ?
ਵੇ ਮੁੰਡਿਆ, ਕੋਈ ਮੇਰੀ ਵੀ ਗੱਲ ਸੁਣ ਲਿਆ ਕਰ।
ਹੂੰ,
ਪਿਆ ਰਹਿਣਾ ਦੁਪਹਿਰ ਤੱਕ।
ਕੀ ਹੋ ਗਿਆ? ਉਹ ਲੈ ਮਾਂ, ਹੁਣ ਕੰਮ ਕਾਰ ਕਰਕੇ ਹੋਰ ਕੀ ਟੋਏ ਪੱਟਣ ਲੱਗ ਜਾ ਵਿਹੜੇ 'ਚ?
ਮੈਂ ਤਾਂ ਤੈਨੂੰ ਐਂ ਕਹਿਨੀ ਆ, ਉਹ ਬਹੂ ਨੂੰ ਦਵਾਈ ਦਵਾ ਲੈ। ਕੋਈ
ਕਿਉਂ, ਕੀ ਹੋ ਗਿਆ?
ਕੋਈ ਨੁਕਸ ਹੋਊਗਾ? ਲੈ ਹੋਏ ਤੱਕ ਕੋਈ ਜਵਾਕ ਜੱਲਾ ਹੋਇਆ ਨਹੀਂ।
ਓਏ ਹੋਏ, ਉਹ ਮਾਂ, ਉਹਦੇ 'ਚ ਕੀ ਨੁਕਸ ਹੈ ਭਲਾ? ਹਲੇ 6 ਮਹੀਨੇ ਹੋਏ ਨੇ ਵਿਆਹ ਨੂੰ, ਕੋਈ ਨਾ ਹੋ ਜਾਊਗਾ ਜਵਾਕ ਵੀ।
ਤੇ ਫੇਰ ਭਾਈ ਮੈਨੂੰ ਤਾਂ ਜਵਾਕ ਚਾਹੀਦਾਗਾ। ਕਹਿੰਦੇ ਹੁੰਦੇ ਆ ਆਉਂਦੇ ਦੇ ਹੋ ਜੇ ਬਾਲ ਬੱਚਾ ਹੋ ਜੇ, ਨਹੀਂ ਫੇਰ ਨਹੀਂ ਹੁੰਦਾ।
ਕਿਹੜੀ ਕਿਤਾਬ 'ਚ ਲਿਖਿਆ ਇਹ?
ਸਾਨੂੰ ਪਤਾ ਹੈ, ਮੈਂ ਬੁੜੀ ਹੋ ਗਈ, ਠੀਕ ਆ, ਸਾਰਾ ਪਤਾ ਹੁਣ।
ਮਾਂ, ਲੋਕਾਂ ਦੀਆਂ ਗੱਲਾਂ 'ਚ ਨਾ ਲੱਗਿਆ ਕਰ ਤੂੰ, ਠੀਕ ਹੈ?
ਵੇ ਲੋਕਾਂ ਦੀਆਂ ਗੱਲਾਂ 'ਚ ਨਹੀਂ, ਡਾਕਟਰਾਂ ਦੇ ਘਰ ਭਰ ਦੇਗਾ ਨਾਲੇ। ਨਾਲੇ ਫੇਰ ਨਾ ਦਵਾਈ ਨਾਲ ਬੱਚਾ ਜਦੋਂ ਹੋ ਜਾਂਦਾ ਨਾ, ਫਿਰ ਕਹਿੰਦੇ ਅਸੀਂ ਤਾਂ ਮੰਜੇ ਤੇ ਬੈਠਾਂਗੇ, ਅਸੀਂ ਕੰਮ ਨਹੀਂ ਕਰਨਾ। ਇਹੋ ਜਿਹੇ ਬਹਾਨੇ ਮੈਨੂੰ ਤਾਂ ਚਾਹੀਦੇ ਨਹੀਂ। ਪੁੱਤ, ਉਹਨੂੰ ਦਵਾਈ ਦਵਾ ਦੇ, ਚੰਗਾ ਰਹੇਗਾ, ਨਹੀਂ ਪਛਤਾਵੇਂਗਾ ਵੇਲੇ ਨੂੰ।
ਉਹ ਮਾਂ, ਉਹੀ ਦਵਾਈ ਦਵਾਈ ਜਾਣੀ ਹੈ ਜਦੋਂ ਕੋਈ ਹਲੇ ਗੱਲ ਹੀ ਨਹੀਂ ਹੈਗੀ। ਨਾਲੇ ਉਹਨੇ ਹਲੇ ਪੜ੍ਹਨਾ ਹੈ, ਕੋਈ ਗੱਲ ਨਹੀਂ। ਐਡਾ ਦੱਸ ਕੀ ਉਹ ਹੋ ਗਿਆ, ਸਾਡੀ ਕਿਹੜਾ ਉਮਰ ਲੰਘ ਗਈ।
ਚੰਗਾ, ਪੜ੍ਹਾਈ ਪੱਲੇ ਰਹਿ ਜੂਗੀ, ਜਵਾਕਾਂ ਨੂੰ ਤਰਸੇਗਾ, ਹੋਣਾ ਵੀ ਨਹੀਂ ਫਿਰ।
ਕਿਉਂ ਨਹੀਂ ਹੋਣਾ, ਕਾਹਤੋਂ ਨਹੀਂ ਹੋਣਾ, ਮੈਨੂੰ ਐਂ ਗੱਲ ਦੱਸੀ। ਉਹ ਦੇਖ ਲੈ ਬਲਜੀਤ ਚਾਚੇ ਕੇ ਕਿੰਨੇ ਟਾਈਮ ਦਾ ਬੱਚਾ ਨਹੀਂ ਹੋਇਆ ਸੀ, ਇੰਨੇ ਸਾਲ ਹੋ ਗਏ ਸੀ, ਲੋਕ ਐਂ ਕਹਿੰਦੇ ਸੀ ਜਵਾਕ ਤਾਂ ਉਹਨਾਂ ਦੇ ਵੀ ਹੋ ਗਿਆ। ਜਿਹਦੀ ਕਿਸਮਤ 'ਚ ਮਾਂ ਰੱਬ ਨੇ ਲਿਖਿਆ ਹੁੰਦਾ ਹੈ, ਉਹਨੂੰ ਔਲਾਦ ਨਸੀਬ ਹੁੰਦੀ ਹੈ ਹੁੰਦੀ ਹੈ।
ਗੋਦ ਲੈਂਦਾ ਫਿਰੀ ਫਿਰ ਫਲਾਨਾ, ਤੂੰ ਦੇਵੇਂਗਾ ਮੈਨੂੰ ਜਵਾਕ, ਤੂੰ ਦੇਵੇਂਗਾ? ਮੰਗਤਾ ਬਣ ਜੀ ਬੱਚਿਆਂ ਪਿੱਛੇ।
ਜੇ ਮੰਨ ਲੈ ਤੇਰੀ ਗੱਲ ਵੱਡੀ ਕਰ ਲੈਨੇ ਆ, ਜੇ ਕੱਲ ਨੂੰ ਮੰਨ ਲੈ ਜਵਾਕ ਨਾ ਵੀ ਹੋਇਆ, ਫਿਰ ਗੋਦ ਲੈਣ 'ਚ ਕੀ ਹਰਜ ਹੈ ਬਈ?
ਹਾਂ, ਜਾਂ ਗੋਦ ਲੈਣਾ ਪਊ ਜਾਂ ਤੈਨੂੰ ਵਿਆਹ ਦੂਜਾ ਕਰਾਉਣਾ ਪਊਗਾ, ਦੋ ਹੀ ਗੱਲਾਂ ਨੇ।
ਵਿਆਹ ਐਵੇਂ ਹੀ ਕਰਾਈ ਜਾਣਾ ਦੂਜਾ? ਹੁਣ ਠੀਕ ਹੈ, ਉਹ ਵਧੀਆ ਹੈਗੀ।
ਵੇ ਫਿਰ ਕਿਸੇ ਦੀ ਔਲਾਦ ਨੂੰ ਤਾਂ ਨਹੀਂ ਪਾਲਾਂਗੇ, ਵਾਰਸ ਬਣਾਵਾਂਗੇ। ਆਪਦੀ ਔਲਾਦ ਨੂੰ ਬਣਾਉਂਦਾ ਹੁੰਦਾ ਅਗਲਾ ਵਾਰਸ।
ਮੈਂ ਤਾਂ ਸੋਚ ਸੋਚ ਫਰਕ ਹੈ।
ਮੈਂ ਤਾਂ ਨਹੀਂ ਭਾਈ ਕਿਸੇ ਦੇ ਗੂਮੂਤ ਨੂੰ ਦਿੰਦੀ ਆਪਦਾ ਘਰ-ਬਾਰ, ਜ਼ਮੀਨ ਜਾਇਦਾਦ। ਤੇਰੀ ਸੋਚ ਹੋਊਗੀ, ਮੇਰੀ ਸੋਚ ਨਹੀਂ। ਚੁੱਪ ਕਰਕੇ ਉਹਨੂੰ ਦਵਾਈ ਦਵਾ ਦੇ। ਮੈਨੂੰ ਚਾਹੀਦਾ ਬੱਚਾ, ਮੈਨੂੰ ਉਹਦੀ ਪੜ੍ਹਾਈ ਨਹੀਂ ਚਾਹੀਦੀ।
ਹਲੇ ਉਹਦੀ ਡਿਗਰੀ ਹੋ ਜਾਣ ਦੇ, ਜਵਾਕ ਸਾਂਭੂਗੀ ਕਿ ਪੜੂਗੀ ਉਹ?
ਵੇ ਕੀ ਜੱਜ ਬਣਾਵੇਂਗਾ ਉਹਨੂੰ ਪੜ੍ਹਾ ਕੇ? ਹਾਂ, ਕਰਨਾ ਤਾਂ ਘਰ ਦਾ ਕੰਮ ਹੀ ਹੈ।
ਉਹ ਘਰ ਦਾ ਕੰਮ ਕਿਉਂ ਕਰਨਾ ਹੈ? ਜੇ ਕਿਸੇ ਨੌਕਰੀ ਤੇ ਅੜਕ ਗਈ ਤਾਂ ਠੀਕ ਹੈ।
ਆਹ ਨੌਕਰੀਆਂ ਧਰੀਆਂ ਪਈਆਂ ਕਿਤੇ, ਭਾਲਦਾ ਨੌਕਰੀਆਂ।
ਬੇਬੇ, ਕਿਉਂ ਇਹ ਗੱਲਾਂ ਤੇ ਜਰਾਹੀ ਕਰੀ ਜਾਂਦੀ ਹੈ ਤੂੰ?
ਮੈਂ ਤਾਂ ਕੁਝ ਨਹੀਂ ਕਰਦੀ, ਮੈਂ ਤੈਨੂੰ ਕਹਿਣਾ ਸੀ ਕਹਿਤਾ, ਠੀਕ ਆ? ਮੇਰੀ ਗੱਲ ਕੰਨ 'ਚ ਪਾ ਲੈ, ਕੰਨ ਖੋਲ ਕੇ, ਨਹੀਂ ਤਾਂ ਤੂੰ ਯਾਦ ਕਰਿਆ ਕਰੇਂਗਾ ਮਾਂ ਦੀਆਂ ਗੱਲਾਂ ਵੀ ਹਾਂ ਠੀਕ ਹੀ ਕਹਿੰਦੀ ਸੀ। ਅੱਗੇ ਤੇਰੀ ਮਰਜ਼ੀ ਆ।
ਕੋਈ ਨਾ।
ਆਹ ਪਤਾ ਲੱਗੂ ਜਦੋਂ ਦੂਜਾ ਵਿਆਹ ਕਰਾਇਆ।
ਉਹ ਕਿਉਂ ਕਰਾਇਆ? ਮੈਂ ਨਹੀਂ ਕਰਾਉਂਦਾ, ਨਾਲੇ ਦੂਜਾ ਤਾਂ ਵਿਆਹ ਕਿੱਥੇ ਸਵੇਰੇ ਸਵੇਰੇ ਮੂਡ ਖਰਾਬ ਕਰਿਆ। ਮੈਨੂੰ ਤਾਂ ਗੱਲ ਐ ਨਹੀਂ ਸਮਝ ਆਉਂਦੀ ਵੀ ਮੇਰੀ ਤੇ ਪ੍ਰੀਤ ਦੀ ਜ਼ਿੰਦਗੀ ਹੈ, ਇਹ ਕਾਹਤੋਂ ਬਾਹਰ ਚ ਬੋਈਆ ਤੜਾਉਂਦੇ ਨੇ ਵੀ ਹਲੇ 6 ਮਹੀਨੇ ਵਿਆਹ ਨੂੰ ਹੋਏ ਨੇ, ਉਹ ਦੇ ਲੈਣ ਦੋ ਪੇਪਰ ਉਹਨੂੰ।
ਆ ਲੋ ਚਾਹ। ਸਵੇਰ ਦੀ ਤੁਸੀਂ ਤਿੰਨ ਵਾਰ ਚਾਹ ਪੀ ਗਏ, ਰੋਟੀ ਖਾਣ ਦਾ ਇਰਾਦਾ ਹੈਗਾ ਜਾਂ ਨਹੀਂ?
ਉਹ ਖਾਵਾਂਗੇ।
ਮੈਨੂੰ ਵੀ ਭੁੱਖੀ ਮਾਰ ਖਿਆ ਨਾਲ।
ਲੈ ਤੂੰ ਖਾ ਲੈ ਰੋਟੀ।
ਕੱਲੀ ਨੂੰ ਕਿੱਥੇ ਸਵਾਦ ਲੱਗਦੀ ਹੈ ਮੈਨੂੰ ਰੋਟੀ।
ਚੱਲ ਚੰਗਾ, ਐਂ ਕਰੀ ਰੋਟੀ ਪਾ ਲਈ, ਮੈਂ ਸਾਹਮਣੇ ਬਹਿ ਜੂ, ਫਿਰ ਖਾ ਲਈ।
ਆਹੋ, ਆ ਟੀਚਰਾਂ ਕਰਵਾ ਲਓ ਤੁਹਾਡੇ ਤੋਂ ਕਿੰਨੀ ਮਰਜ਼ੀ, ਟਾਈਮ ਨਾਲ ਤਾਂ ਕਦੇ ਰੋਟੀ ਖਾਣੀ ਨਹੀਂ।
ਉਹ ਖਾ ਲਾਂਗੇ ਪ੍ਰੀਤ, ਸੱਚੀ ਕਹਿਣਾ ਭੁੱਖ ਨਹੀਂ ਯਾਰ ਲੱਗਦੀ, ਪਤਾ ਨਹੀਂ ਕਿਉਂ, ਪਤਾ ਨਹੀਂ ਗਰਮੀ ਕਰਕੇ ਅੰਦਰ ਜਾ ਭਰ ਰਿਹਾ।
ਚਲੋ ਕੋਈ ਨਾ, ਜਦੋਂ ਤੁਸੀਂ ਖਾਓਗੇ ਉਦੋਂ ਮੈਂ ਖਾ ਲੂੰਗੀ।
ਲੈ ਚੱਲ ਕੋਈ ਨਾ, ਦੋ ਬੁਰਕੀਆਂ ਮੈਂ ਵੀ ਖਾ ਲੂੰ, ਪਾ ਲਈ। ਨਾਲੇ ਸੱਚ ਉਹ ਮੈਂ ਤੈਨੂੰ ਐ ਪੁੱਛਦਾ ਸੀ, ਉਹ ਕਦੋਂ ਹੈ ਟੈਸਟ ਤੇਰਾ?
ਪਤਾ ਨਹੀਂ, ਹਜੇ ਡੇਟ ਨਹੀਂ ਫਾਈਨਲ ਹੋਈ।
ਅੱਛਾ। ਉਹ
ਮੈਂ ਵੀ ਕਹਿੰਦੀ ਹਾਂ ਛੇਤੀ ਟੈਸਟ ਹੋਵੇ ਤੇ ਮੈਂ ਕਿਤੇ ਜੌਬ ਤੇ ਲੱਗਾ। ਘਰੇ ਤਾਂ ਸੱਚੀ ਟਾਈਮ ਪਾਸ ਨਹੀਂ ਹੁੰਦਾ ਜਮਾ ਵੀ।
ਹਾਂ, ਉਹ ਮੈਂ ਤਾਂ ਐਂ ਕਹਿੰਦਾ ਸੀ ਤੈਨੂੰ
ਹੂੰ
ਵੀ 6 ਮਹੀਨੇ ਹੋ ਗਏ ਆਪਣੇ ਵਿਆਹ ਨੂੰ,
ਹੂੰ
ਆਪਾਂ ਜੇ ਜਵਾਕ ਜਵੂਕ ਦਾ ਚਾਂਸ ਦੇਖ ਲੈਂਦੇ।
ਤੁਸੀਂ ਵੀ ਲੱਗ ਗਏ। ਪਹਿਲਾਂ ਉਹ ਜੱਸੀ ਆਈ ਸੀ ਗੁਆਂਢਣ, ਉਹ ਮੈਨੂੰ ਕਹਿ ਕੇ ਗਈ ਹੈ। ਤੁਸੀਂ ਸਾਰੇ ਨੇ ਇੱਕੋ ਰੱਟ ਕਿਉਂ ਫੜੀ ਆ?
ਉਹ ਨਹੀਂ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਕੀ ਪਤਾ ਸੰਜੋਗਾਂ 'ਚ ਬੱਚੇ ਤੋਂ ਬਾਅਦ ਤੇਰੀ ਜੌਬ ਲਿਖੀ ਹੋਵੇ।
ਪਹਿਲਾਂ ਵੀ ਲਿਖੀ ਆ ਤੇ ਮੈਨੂੰ ਆਪਣੇ ਆਪ ਤੇ ਇੰਨਾ ਕੁ ਵਿਸ਼ਵਾਸ ਹੈਗਾ ਵੀ ਮੈਨੂੰ ਮਿਲ ਵੀ ਜਾਊਗੀ। ਇੱਕ ਤਾਂ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਪਹਿਲੀ ਜਵਾਕ ਜੰਮ ਕੇ ਕੀ ਹੋ ਜਾਊਗਾ, ਆਪਣੀ ਕੋਈ ਲਾਈਫ ਨਹੀਂ ਹੈਗੀ। ਆਪਣੇ 6 ਮਹੀਨੇ ਹਜੇ ਵਿਆਹ ਨੂੰ ਹੋਏ, ਆਪਾਂ ਕਦੇ ਕੁਝ ਵੇਖਿਆ?
ਉਹ ਮੈਂ ਤੈਨੂੰ ਐਂ ਥੋੜੀ ਕਹਿਣਾ ਪ੍ਰੀਤ।
ਚੰਗੀ ਤਰ੍ਹਾਂ ਇਹ ਰਿਸ਼ਤੇਦਾਰੀਆਂ ਵੀ ਨਹੀਂ ਘੁੰਮੀਆਂ ਆਪਾਂ।
ਉਹ ਲੈ ਤੂੰ ਤਾਂ ਗੁੱਸਾ ਕਰ ਗਈ, ਮੈਂ ਤੈਨੂੰ ਐਂ ਥੋੜੀ ਕਹਿੰਦਾ ਸੀ, ਮੈਂ ਤਾਂ ਊਂ ਤੇਰੇ ਨਾਲ ਗੱਲ ਸ਼ੇਅਰ ਕਰੀ ਸੀ।
ਇਹ ਗੱਲ ਕਰਨ ਦਾ ਤਾਂ ਮਤਲਬ ਹੀ ਨਹੀਂ ਬਣਦਾ। ਤੁਸੀਂ ਕਿਹੜਾ ਅਨਪੜ੍ਹ ਹੋ, ਤੁਸੀਂ ਵੀ ਪੜ੍ਹੇ ਲਿਖੇ ਹੋ, ਤੁਹਾਨੂੰ ਵੀ ਪਤਾ ਵੀ ਆਪਣੇ ਵੀ ਕੋਈ ਸੁਪਨੇ ਹੁੰਦੇ ਆ। ਉਹ ਤਾਂ ਪਹਿਲਾਂ ਹੁੰਦੇ ਸੀ ਲੋਕ ਵੀ ਚਲੋ ਕੋਈ ਕੰਮ ਨਹੀਂ ਸੀਗਾ ਹੁੰਦਾ, ਵੀ ਚਲੋ ਪਰਿਵਾਰ ਅੱਗੇ ਵਧਾਉਣਾ ਨਾਲ ਦੀ ਨਾਲ ਕਰ ਲੈਂਦੇ ਸੀ। ਪਰ ਅੱਜ ਕੱਲ ਤਾਂ ਤੁਹਾਨੂੰ ਪਤਾ ਇਕੱਲੇ ਬੰਦੇ ਦੇ ਸਹਾਰੇ ਨਾਲ ਘਰ ਨਹੀਂ ਚੱਲਦਾ, ਜੇ ਦੋ ਜਣੇ ਕਮਾਉਣਗੇ ਫਿਰ ਚੱਲੂਗਾ। ਨਾਲੇ ਹੁਣੀ ਜਵਾਕ ਜੰਮ ਕੇ ਉਹਦੇ ਉਹ ਕੀ ਫਿਊਚਰ ਹੈ, ਕੀ ਖਵਾਵਾਂਗੇ ਉਹਨੂੰ ਆਪਾਂ?
ਉਹ ਯਾਰ ਮੈਂ ਤਾਂ ਪ੍ਰੀਤ ਤੇਰੇ ਕੋਲ ਗੱਲ ਊਂ ਛੇੜ ਲਈ। ਚੰਗਾ ਬਾਬਾ, ਮੈਂ ਤਾਂ ਨਹੀਂ ਛੇੜਦਾ। ਨਾਲੇ ਜੇ ਤੇਰੇ ਨਾਲ ਨਹੀਂ ਗੱਲ ਸ਼ੇਅਰ ਕਰੂੰ, ਹੋਰ ਕਰੂੰ ਕਿਹਦੇ ਨਾਲ?
ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸੋ ਵੀ ਤੁਹਾਨੂੰ ਕਿਹਨੇ ਕਿਹਾ ਹੈ? ਤੁਸੀਂ ਪਹਿਲਾਂ ਤਾਂ ਕਦੇ ਮੈਨੂੰ ਇਹ ਗੱਲ ਕਹੀ ਨਹੀਂ। ਤੇ ਨਾਲੇ ਜੱਸੀ ਵੀ ਮੈਨੂੰ ਇਹ ਸੇਮ ਗੱਲ ਕਹਿ ਕੇ ਗਈ ਆ। ਤੇ ਨਾਲ ਤੁਸੀਂ ਸਵੇਰੇ ਸਵੇਰੇ ਕਿਉਂ ਨਹੀਂ ਗੱਲ ਕੀਤੀ ਮੇਰੇ ਨਾਲ? ਸਵੇਰੇ ਰਾਤ ਰਾਤ ਵੀ ਤਾਂ ਕਰ ਸਕਦੇ ਸੀ। ਤੁਹਾਨੂੰ ਪੱਕਾ ਕਿਸੇ ਨੇ ਕੁਝ ਕਿਹਾ?
ਉਹ ਨਹੀਂ ਪ੍ਰੀਤ, ਮੈਨੂੰ ਕਿਸੇ ਨੇ ਨਹੀਂ ਕੁਛ ਕਿਹਾ, ਤੇਰੇ ਚਿੱਤ ਦਾ ਵਹਿਮ ਹੈ।
ਚਲੋ ਮਰਜ਼ੀ ਹੈ ਤੁਹਾਡੀ, ਬਾਕੀ ਮੈਂ ਤਾਂ ਬਈ ਆਪਣੀ ਜੌਬ ਕਰਨੀ ਪਹਿਲਾਂ 2-3 ਸਾਲ, ਫਿਰ ਵੇਖੂੰਗੀ।
ਯਾਰ
ਹੁਣੀ ਥੋੜੀ ਜਵਾਖਾਂ ਚੱਲਿਆਂ 'ਚ ਪੈ ਜਾਣਾ।
ਯਾਰ ਮਰਜ਼ੀ ਤੇਰੇ ਨਾਲ ਹੈ, ਤੇਥੋਂ ਬਾਹਰ ਹੈ ਮਰਜ਼ੀ।
ਨਾਲੇ ਇੰਨੀ ਕਿੰਨੀ ਕੁ ਉਮਰ ਹੋਈ ਹੈ ਹਜੇ ਆਪਣੀ।
ਉਹ ਤਾਂ ਗੱਲ ਮੈਂ ਵੀ ਸਮਝਦਾ, ਉਹ ਤਾਂ ਬਸ ਯਾਰ ਮੈਂ ਵੀ ਕੀ ਕਰਾਂ ਹੁਣ, ਤਾਂ ਇੱਥੋਂ ਗੱਲ ਲੁਕੋ ਵੀ ਨਹੀਂ ਸਕਦਾ। ਬਸ ਗੱਲ ਇੰਨੀ ਹੈ ਵੀ ਤੂੰ ਗੱਲ ਨਾ ਅੱਗੇ ਕਰੀ। ਬੇਬੇ ਆਈ ਸੀ ਮੇਰੇ ਕੋਲੇ, ਮੰਮੀ।
ਕੀ ਕਹਿੰਦੇ ਸੀ ਮੰਮੀ?
ਉਹ ਕੁਛ ਨਹੀਂ, ਬੁੜੀਆਂ ਵੀ ਹਟਦੀਆਂ ਨਹੀਂ ਹੁੰਦੀਆਂ। ਉਹਨਾਂ ਦੇ ਗਈ ਹੋਊਗੀ, ਉਹ ਆਪਣੇ ਪਰਲੇ ਘਰ ਵਾਲਿਆਂ ਦੇ, ਗੁਆਂਢੀਆਂ ਦੇ।
ਹੂੰ।
ਉਹ ਕੀ ਆ, ਉਹ ਜਿਹੜਾ ਮੁੰਡਾ ਉੱਥੇ ਲੱਗਿਆ ਹੋਇਆ ਕਚਹਿਰੀਆਂ 'ਚ।
ਹਾਂ, ਅਮਨ ਕੇ।
ਹਾਂ, ਕਹਿੰਦੀ ਉਹਨਾਂ ਦਾ ਵਿਆਹ ਹੋਇਆ ਸੀ ਤੇ ਇੱਥੋਂ 3 ਮਹੀਨੇ ਪਹਿਲਾਂ ਉਹਨਾਂ ਦੇ ਜਵਾਕ ਹੋ ਗਿਆ ਆ, ਥੋੜ੍ਹੇ ਦਿਨ ਹੋ ਗਏ ਤੇ
ਹੂੰ। ਉਹਦੇ ਕੋਲ ਤਾਂ 4 ਕੁੜੀਆਂ ਨੇ, ਰੀਸ ਕਰ ਲਓਗੇ ਕਦੀ ਉਹਦੀ?
ਅਸੀਂ ਵੀ ਪੋਤਾ ਪੋਤੀ ਖੜਿਆਉਣੀ ਆ, ਐਂ ਆ ਫਲਾਨਾ। ਓਏ ਉਹਦੀ ਨਹੀਂ ਗੱਲ ਕਰਦੀ ਸੀ, ਉਹ ਦੂਜੇ ਦੀ ਗੱਲ ਕਰਦੀ ਸੀ, ਉਹਦੇ ਭਾਈ ਦੀ, ਉਹਦੇ ਕੋਲੇ ਵੀ ਜਵਾਕ ਹੋ ਗਿਆ ਹੋਊਗਾ।
ਅੱਛਾ, ਜਿਹਦਾ ਆਪਣੇ ਤੋਂ ਪਹਿਲਾਂ 3-4 ਮਹੀਨੇ ਪਹਿਲਾਂ ਵਿਆਹ ਹੋਇਆ ਸੀ।
ਹਾਂ, ਉਹਦੀ ਗੱਲ ਕਰਦੀ ਸੀ। ਕਹਿੰਦੀ ਅਸੀਂ ਵੀ ਪੋਤੇ ਪੋਤੀ ਖੜਿਆ ਲਈਏ। ਮੈਂ ਕਿਹਾ ਫਿਰ ਹੁਣ ਪੋਤੇ ਪੋਤੀ ਤੁਸੀਂ, ਕਹਿੰਦੀ ਫਿਰ ਜਵਾਕ ਨਹੀਂ ਹੋਣਾ। ਮੈਂ ਕਿਹਾ ਹੋਣਾ ਕਾਹਤੋਂ ਨਹੀਂ, ਤੂੰ ਕੋਈ ਬਹੂ ਨੂੰ
ਇੱਕ ਤਾਂ ਇਹਨਾਂ ਦੇ ਦਿਮਾਗ 'ਚ ਪਤਾ ਨਹੀਂ ਕਿਹਨੇ ਭਰਿਆ ਵੀ ਜਵਾਕ ਨਹੀਂ ਹੋਣਾ। ਉਹ ਤਾਂ ਜੇ ਨਾ ਹੋਇਆ ਹੁਣ ਵੀ ਨਹੀਂ ਹੋਊਗਾ, ਉਹ ਤਾਂ ਕਿਸਮਤ ਹੁੰਦੀ ਹੈ ਬੰਦੇ ਦੀ।
ਤੂੰ ਦਵਾਈ ਦਵਾ ਲਿਓ। ਮੈਂ ਦਵਾਈ ਦਵਾਉਣ ਨੂੰ ਉਹ 'ਚ ਕਿਹੜਾ ਕੋਈ ਨੁਕਸ ਹੈ, ਜਾਂ ਮੇਰੇ 'ਚ ਕਿਹੜਾ ਕੋਈ ਨੁਕਸ ਹੈ?
ਸੱਚੀ ਬਈ ਮੈਥੋਂ ਨਹੀਂ ਬੋਲਿਆ ਜਾਂਦਾ ਹੈਗਾ, ਮੈਂ ਤਾਂ ਨਾ ਥੱਕੀ ਪਈ ਆਂ ਗੱਲਾਂ ਸੁਣ ਸੁਣ ਕੇ।
ਉਹ ਯਾਰ ਚੱਲ ਕੋਈ ਨਾ, ਮਰੋ, ਟੈਨਸ਼ਨ ਨਾ ਤੂੰ ਲੈ, ਠੀਕ ਹੈ? ਆਹੋ, ਮੈਂ ਤੇਰੇ ਨਾਲ ਆ, ਕੋਈ ਚੱਕਰ ਨਹੀਂ, ਆਪਾਂ ਦੁਨੀਆ ਜਿੱਤ ਲੈਣੀ ਹੈ ਕਮਲੀਏ।
ਹੁਣ ਤਾਂ ਜਵਾਕ ਦੀਆਂ ਗੱਲਾਂ ਕਰੀ ਜਾਂਦੇ ਸੀ।
ਉਹ ਚੱਲ ਕੋਈ ਨਹੀਂ, ਫਿਰ ਕੈਨਸਲ ਕਰ ਦਿੰਨੇ ਆ।
ਅੱਜ ਤੋਂ ਬਾਅਦ ਮੇਰੇ ਕੋਲ ਕਰ ਵੀ ਨਾ ਲਿਓ ਗੱਲ।
ਠੀਕ ਹੈ। ਹੁਣ ਰੋਟੀ 'ਚ ਫਿਰ ਕੋਈ ਘਿਓ ਆਊਗੀ, ਘਿਓ ਦਾ ਚਮਚਾ ਕਿ ਆਉਂਦਾ ਨਹੀਂ?
ਖਾ ਖਾ ਕੇ ਕਿਉਂ ਨਾ ਗੋਗੜ ਕੱਢੀ ਜਾਂਦੇ ਹੋ, ਮਾੜਾ ਮੋਟਾ ਤੁਰ ਫਿਰ ਲਿਆ ਕਰੋ।
ਕੋਈ ਨਹੀਂ, ਉਹ ਰੇਸ਼ ਲਾਉਣ ਜਾਇਆ ਕਰਾਂਗੇ।
ਹਾਂ, ਰੋਜ਼ ਹੀ ਕਹਿੰਦੇ ਹੋ ਤਾਂ ਤੁਸੀਂ ਰੇਸ਼ ਲਾਉਣ ਜਾਇਆ ਕਰੋਗੇ।
ਲੈ ਤੂੰ ਕਹਿ ਦਿੰਦੀ ਆ ਵੀ 4 ਵਜੇ ਠਾਉਂਗੀ, ਤੈਨੂੰ ਨਹੀਂ ਜਾਗ ਆਉਂਦੀ, ਫਿਰ ਮੈਨੂੰ ਵੀ ਨਹੀਂ ਆਉਂਦੀ।
ਮੈਂ ਤਾਂ ਉੱਠ ਜਾਂਦੀ ਆ ਬਈ, ਤੁਸੀਂ ਕਹਿ ਦਿੰਦੇ ਹੋ ਵੀ 2 ਘੰਟੇ ਹੋਰ ਸੋ ਲਾਂ।
ਫਿਰ ਤੂੰ ਥੋੜਾ ਜ਼ੋਰ ਲਾਇਆ ਕਰ ਨਾ।
ਰੱਸੀ ਨਾਲ ਖਿੱਚ ਕੇ ਫਿਰ ਉਠਾਇਆ ਕਰੂੰਗੀ ਤੁਹਾਨੂੰ।
ਚੱਲ ਚੰਗਾ, 15 ਕੁ ਮਿੰਟਾਂ ਨੂੰ ਪਾ ਲਈ ਰੋਟੀ।
ਚੱਲ ਇਹਨੂੰ ਵੀ ਕਰ ਲਿਆ ਫੋਨ, ਨਿਬੜਿਆ ਕੰਮ।
ਲੈ ਮੇਰੀ ਗੱਲ ਸੁਣ, ਜਿਹੜੇ ਰੋਟੀ ਰੋਟੀ ਦਿਹਾੜੀਆਂ ਦੀ ਆ ਨਾ, ਜੇ ਪਕਾਉਣੀ ਆ ਤਾਂ ਮੈਂ ਹੁਣੇ ਹੀ ਪਕਾ ਦਿੰਨੀ ਆ, ਦੁਪਹਿਰੇ ਨੀ ਮੇਥੋਂ ਪੱਕਦੀਆਂ।
ਹਾਂ, ਤੇ ਹੋਰ ਕੀ ਸ਼ੇਰੇ ਪੰਜਾਬ ਢਾਬੇ ਦਿਖਾ ਕੇ ਆਉਣਗੇ? ਰੋਟੀ ਤਾਂ ਖਾਣੀ ਆ, ਹੁਣ ਇੱਥੇ ਲਾਉਣੀ ਪਊ, ਹੋਰ ਕਿੱਥੇ ਖਾਣੀ ਪਊਗੀ?
ਚੱਲ ਲਾ ਦਿੰਨੀ ਆ। ਦੂਜੀ ਗੱਲ ਆ, ਤੂੰ ਹੀ ਸਮਝਾ ਦੇ ਮੁੰਡੇ ਨੂੰ। ਮੈਂ ਤਾਂ
ਕਿਉਂ ਕੀ ਕਰਤਾ ਹੁਣ ਮੁੰਡੇ ਨੇ?
ਕਰ ਕੀ ਦਿੱਤਾ ਹੁਣ, ਜਵਾਕ ਜੱਲਾ ਕੋਈ ਚਾਹੀਦਾ ਨਹੀਂ।
ਓਹੋ, ਕੀ ਯਾਰ ਤੁਹਾਡਾ ਦਿਮਾਗ ਆ?
ਤੂੰ ਹੋਰ ਕੀ ਆ, ਹੱਲਿਆ ਬਈ ਆ, ਤੈਨੂੰ ਫਿਰ ਟੈਨਸ਼ਨ ਕੀ ਆ?
ਕਿ ਦਿਮਾਗ ਨੂੰ ਮੈਂ ਹੱਲੀ ਫਿਰਦੀ ਆ?
6 ਮਹੀਨੇ ਹੋਇਆ ਜਵਾਕਾਂ ਦੇ ਵਿਆਹ ਨੂੰ, ਪਹਿਲਾਂ ਹੀ ਜਵਾਕ ਲੈ ਦੱਸ।
ਮੇਰੀ ਗੱਲ ਸੁਣ ਲੈ, ਲੋਕ ਮੈਨੂੰ ਰੋਜ਼ ਪੁੱਛਦੇ ਆ, ਕੋਈ ਦੱਸੀ ਤੁਹਾਡੀ ਬਹੂ ਨੇ ਖੁਸ਼ਖਬਰੀ, ਕੋਈ ਦੱਸੀ? ਕੀ ਕਹਾਂ ਅਗਲੀਆਂ ਨੂੰ?
ਉਹਨੂੰ ਕਹ ਭਾਈ ਪੁਰਾਣੀਆਂ ਮੱਤਾਂ ਨਹੀਂ ਹੁਣ ਚੱਲਦੀਆਂ, ਜਵਾਕ ਪੜ੍ਹੇ ਲਿਖਿਆ, ਉਹਨੇ ਕੋਈ ਆਪਦੀ ਨੌਕਰੀ ਵਗੈਰਾ ਤੇ ਲੱਗਣਾਗਾ, ਪੜ੍ਹਾਈ ਕਰ ਲੈਣ ਦੇ, ਫਿਰ ਤਾਂ ਫਸ ਗਈ ਝੰਡ ਜਾਂ ਚ ਬਸ ਉਹ ਜਵਾਕਾਂ ਦੇ ਕਰ ਲਈ ਪੜ੍ਹਾਈ ਫਿਰ ਤਾਂ।
ਉਹ ਤਾਂ ਕਹਿੰਦੇ ਦਵਾਈ ਦਵਾ ਲਓ, ਅਗਲੀਆਂ ਕਹਿੰਦੇ ਆ, ਜੇ ਨਹੀਂ ਕੇਰਾ
ਕੋ ਦਵਾਈ ਦਵਾਉਣ ਨੂੰ ਕੀ ਮਤਲਬ ਆ?
ਕੋਈ ਨੁਕਸ ਹੁੰਦਾ ਸੌ।
ਉਹ ਬਹਿ ਜਾ ਕਰੋ, ਨੁਕਸ ਹੈਗਾ ਕਹ ਬਸ ਇੱਕ ਨੁਕਸ ਹੀ ਹੈਗਾ, ਉਹਨੇ ਆਪਦੀ ਪੜ੍ਹਾਈ ਕਰਨੀ ਆ, ਜਦੋਂ ਪੜ੍ਹਾਈ ਹੋ ਗਈ ਉਦੋਂ ਬਾਅਦ ਦੇਖੀ ਜਾਊ ਜਿਹੜਾ ਕੁਛ ਹੋਊਗਾ।
ਮੁੰਡਾ ਵੀ ਕਹਿੰਦਾ ਪੜ੍ਹਾਈ ਕਰਨੀ ਆ, ਤੂੰ ਵੀ ਕਹਿੰਦਾ ਪੜ੍ਹਾਈ ਕਰਨੀ ਆ, ਪੜ੍ਹਾਈ ਪੱਲੇ ਰਹਿ ਜੂ ਕਿ ਤੁਹਾਡੇ ਜਵਾਕ ਨਹੀਂ ਫਿਰ ਹੁੰਦਾ। ਮੈਨੂੰ ਤਾਂ ਜਵਾਕ ਚਾਹੀਦਾ, ਜਵਾਕ।
ਤੂੰ ਕੀ ਖੱਟ ਲਿਆ? ਤਾਂ ਬੂਜੜ ਦੀ ਬੂਜੜੀ ਹੈਗੀ ਐ, ਜਵਾਕ ਨੂੰ ਤਾਂ ਪੜ੍ਹ ਲੈਣ ਦੇ, ਕੋਈ ਸੁਧਾਰ ਹੋ ਜੂ ਘਰ 'ਚ।
ਆਹੋ ਮੈਨੂੰ ਪਤਾ ਹੀ ਐ, ਮੈਨੂੰ ਤਾਂ ਜਵਾਕ ਜੰਮਣ ਦੀ ਮਸ਼ੀਨ ਬਣਾ ਲਿਆ ਸੀ, ਇਹਨਾਂ ਵਾਰੀ ਇਹਨਾਂ ਨੂੰ ਪੜ੍ਹ ਲੈਣ ਦੇ।
ਤੇਰੀ ਬੀਏ ਕੀਤੀ ਹੋਈ ਸੀ ਨਾ ਵੀ ਤੈਨੂੰ ਕਿਤੇ ਗਾਹਾਂ ਪੇਪਰ ਦਵਾ ਦਿੰਦੇ, 8 ਪੜ੍ਹੀ ਸੀ ਉਹਦੇ ਵਿੱਚੋਂ ਫੇਲ ਹੋ ਗਈ, ਪਤਾ ਹੀ ਐ ਭਾਲਦੀ ਐ ਇੱਥੇ।
ਮੈਂ ਤਾਂ ਪੜ੍ਹੀ ਚਾਹੇ ਨਾ ਪੜ੍ਹੀ, ਅਨਪੜ੍ਹਾਂ ਦੇ ਬਰੋਬਰ ਐ। ਮੈਨੂੰ ਤਾਂ ਕੁਛ ਨਹੀਂ ਆਉਂਦਾ, ਮੈਨੂੰ ਤਾਂ ਗੋਹੇ 'ਚ ਦੱਬ ਦੱਬ ਰੱਖੀ ਹੈਗੀ, ਚੱਕ ਲੈ ਬੱਠਲ ਸਿੱਟਿਆ, ਪੱਥ ਲੈ, ਰੋਟੀਆਂ ਪਕਾ ਲੈ, ਇਸ ਜੋਗੀ ਆ ਮੈਂ ਤਾਂ।
ਉਹ ਜੇ ਹੁਣ ਤੂੰ ਗੋਹੇ 'ਚ ਦੱਬੀ ਆ, ਹੁਣ ਫਿਰ ਕੁੜੀ ਨੂੰ ਵੀ ਗੋਹੇ 'ਚ ਦੱਬੀਏ, ਉਹ ਵੀ ਘੱਟਾ ਢੋਵੇ ਤੇਰੇ ਵਾਂਗੂ, ਪੜੂਗੀ ਕੋਈ ਗਾਹਾਂ ਨੌਕਰੀ ਤੇ ਲੱਗੂਗੀ, ਗਾਹਾਂ ਜਵਾਕ ਨੌਕਰੀ ਤੇ ਲੱਗਣਗੇ।
ਪਹਿਲਾਂ ਤਾਂ ਮੁੰਡਾ ਲੱਗ ਗਿਆ ਡੀਸੀ, ਹੁਣ ਬਹੂ ਨੂੰ ਲਾ ਲਿਓ।
ਮੁੰਡਾ ਵੀ ਲੱਗ ਜਾਂਦਾ ਡੀਸੀ ਜੇ ਤੇਰੇ ਲੱਛਣ ਚੰਗੇ ਹੁੰਦੇ। ਉਦੋਂ ਤਾਂ ਉਹਨੂੰ ਚੋਰੀਓਂ ਕਹਿੰਦੀ ਸੀ ਵਗ ਜਾ ਉੱਧਰ ਵਗ ਜਾ, ਜਾਈ ਨਾ ਸਕੂਲ ਫਲਾਨਾ ਧੌਂਕਾ, ਆਪ ਹੀ ਸਕੂਲ 'ਚ ਜਾ ਕੇ ਕਹੇ ਆਉਂਦੀ ਸੀ, ਇਹ ਕੋਈ ਸ਼ਿਕਾਇਤ ਲੈ ਕੇ ਆਉਂਦਾ ਸੀ।
ਫਿਰ ਉਹ ਤਾਂ ਕਹਿੰਦੇ ਖੇਤ ਭੇਜ ਦੇ ਨੂੰ, ਦਿਹਾੜੀਆਂ ਦੇ ਰੋਟੀਆਂ ਲੈ ਕੇ ਆਏ ਭੇਜ ਦੇ, ਚਾਹ ਲੈ ਕੇ ਭੇਜ ਦੇ, ਫਿਰ ਮੈਂ ਤਾਂ ਜਵਾਕ ਨੂੰ ਭੇਜਣਾ ਹੀ ਸੀ।
ਉਹ ਹੁਣ ਭੇਜਣੇ ਸੀ, ਉਹ ਪੜ੍ਹਨ ਦੇ ਲੱਛਣ ਨਹੀਂ ਸੀ, ਚਲੋ ਘੱਟੋ ਘੱਟ ਖੇਤ ਦਾ ਤਾਂ ਸਿੱਖੂਗਾ। ਮੈਂ ਕਿਹਾ ਮੈਨੂੰ ਦੇਖ ਲਿਆ ਸੀਗਾ ਵੀ ਕਿਹੋ ਜਿਹੇ ਲੱਛਣਾਂ ਦੇ ਇੰਨੇ ਪੜ੍ਹਨ ਵਾਲੇ ਹੈ ਨਹੀਂਗੇ।
ਫਿਰ ਇਹ ਵੀ ਖੇਤ ਦਾ ਸਿੱਖ ਲੂਗੀ, ਇਹ ਵੀ ਰੋਟੀਆਂ ਲੈ ਕੇ ਵਗ ਜਾ ਕਰੂ ਖੇਤ।
ਹਾਂ ਲੱਗ ਜੂਗੀ, ਘਰਾਂ 'ਚ ਸਿਖਾ ਦਿੰਦੇ ਆ, ਲੋਕਾਂ ਦੇ ਗੋਹਾ ਕੂੜਾ ਕਰਿਆ ਕਰੂਗੀ, ਗੱਲਾਂ ਦੇ ਘਰ ਦੀ।
ਹੋਰ ਮੈਥੋਂ ਤਾਂ ਗੱਲਾਂ ਹੁੰਦੀਆਂ ਨਹੀਂ, ਲੋਕਾਂ ਦੀਆਂ ਗੱਲਾਂ ਕਰਾਈਆਂ ਨਹੀਂ ਜਾਂਦੀਆਂ।
ਚੱਲ ਯਾਰ
ਸਮਝਾਉਣਾ ਸਮਝਾ ਦੇ, ਨਹੀਂ ਤੇਰੀ ਮਰਜ਼ੀ ਐ। ਚੱਲ ਮੈਂ ਰੋਟੀਆਂ ਬਣਾਉਣੀ ਆ ਮੈਂ ਤਾਂ।
ਬਾ ਬਣਾ ਲਾ, ਰੋਟੀਆਂ ਬਣਾਉਣੀ ਜਾਣਦੀ ਹੈਗੀ। 2 ਰੁਪਏ ਕਿਲੋ ਗੋਭੀ ਵਾਲਾ ਦਿਮਾਗ ਆ ਤੇਰਾ, ਉਹ ਜਿਹੜੀ ਨਿਸਰੀ ਜੀ ਹੁੰਦੀ ਆ। ਚੱਜ ਦਾ ਹੋਵੇ ਕਿਤੇ ਤੂੰ ਜਾ ਕੇ ਪੜ੍ਹਨ ਨੂੰ ਨਾ ਕਹੇ ਨੂੰਹ ਨੂੰ ਆਪਦੀ ਨੂੰ ਵੀ ਕੰਮ ਮੈਂ ਕਰਦੀ ਆ ਭਾਈ, ਤੂੰ ਆਪਦਾ ਪੜ੍ਹਾਈ ਵੱਲ ਧਿਆਨ ਦੇ। ਉਹੀ ਪੁਰਾਣੀ ਮੱਤ ਬਸ।
ਕੁੜੇ ਜੱਸੀ, ਜੱਸੀ ਸੁੱਤੀ ਪਈ ਐ?
ਹਾਂ ਚਾਚੀ। ਐ ਨਹੀਂ, ਤੂੰ ਕਿੱਥੋਂ ਆ ਗਈ ਸੀਗਾ ਦੁਪਹਿਰੇ?
ਨਹੀਂ ਕੀ ਕਰਾਂ, ਮੇਰੇ ਤਾਂ ਚਿੱਤ ਨੂੰ ਚਤੰਮਣੀ ਲੱਗ ਰਹੀ ਐ। ਆਵਾਂ ਨਾ ਕੀ ਕਰਾਂ ਦੁਪਹਿਰੇ, ਮੇਰਾ ਕਿਹੜਾ ਜੀ।
ਕੀ ਹੋ ਗਿਆ ਤੈਨੂੰ ਹੁਣ?
ਮੇਰਾ ਕਿਹੜਾ ਜੀ ਨੀ ਕਰਦਾ ਪੈਣ ਨੂੰ ਦੁਪਹਿਰੇ।
ਕੀ ਹੋ ਗਿਆ?
ਉਹੀ ਗੱਲ।
ਹਾਂ।
ਬਥੇਰਾ ਸਮਝਾਏ ਪੀੜ ਤੂੰ ਕਹੀ ਸੀ ਜਵਾਕ ਵਾਲੀ।
ਅੱਛਾ।
ਕੋਈ ਨਹੀਂ ਮੇਰੇ ਤਾਂ ਆਖੇ ਲੱਗਦਾ। ਹੁਣ ਦੱਸ ਕੀ ਕਰਾਂ?
ਕੀ ਕਹਿੰਦੇ?
ਨਹੀਂ ਭੈਣੇ, ਕਹਿਣਾ ਕੀ ਹੈ, ਤੇਰਾ ਚਾਚਾ ਤਾਂ ਆਪ ਕਹਿੰਦਾ, ਕਹਿੰਦਾ 2-3 ਸਾਲ ਪੜ੍ਹ ਲੈਣ ਦੇ।
ਹਾਂ। ਅੱਛਾ।
ਮੈਂ ਕਿਹਾ ਫਿਰ ਮੈਂ ਹੀ ਮਸ਼ੀਨ ਸੀ, ਮੈਂ ਹੀ ਜਵਾਕ ਜੰਮੀ ਜਾਂਦੀ।
ਨਹੀਂ, ਮੈਂ ਵੀ ਗਈ ਸੀ ਉਹਦੇ ਕੋਲੇ, ਖੜੀ ਸੀ ਇੱਥੇ।
ਅੱਛਾ, ਕੀ ਕਹਿੰਦੀ?
ਤੇ ਕਹਿੰਦੀ ਪੜ੍ਹ ਲੈਣ ਦੇ ਮੈਨੂੰ ਹਲੇ, ਕਹਿੰਦੀ ਸਾਰੇ ਲੱਗ ਜਾਂਦੇ ਨੇ, ਕਹਿੰਦੀ ਆ ਕੇ ਕਦੇ ਕੋਈ ਕਹਿ ਜਾਂਦਾ, ਕਦੇ ਕੋਈ ਕਹਿ ਜਾਂਦਾ ਜਵਾਕ ਨੂੰ। ਮੈਂ ਨਹੀਂ ਕਹਿੰਦੀ ਹਲੇ ਉਹ ਕਰਦੀ ਹੈ, ਮੈਂ ਤਾਂ ਉਹ ਕਰੂੰਗੀ, ਆਪਦੇ ਨਜ਼ਾਰੇ ਲਵਾਂਗੀ ਜ਼ਿੰਦਗੀ ਦੇ।
ਲੈ ਮੈਂ ਮਰ ਜਾ, ਤੇ ਫਿਰ ਕਦੋਂ ਲੱਗੂਗੀ ਆਖੇ ਇਹ?
ਹਾਂ, ਹਲੇ ਹੁਲੇ ਨਹੀਂ ਉਹ ਕਰਦੀ ਹੈਗੀ, ਉਹ ਤਾਂ ਹੁਣੇ ਨਹੀਂ ਤੁਹਾਡੇ ਕਹਿਣੇ ਚੋਂ ਬਾਹਰ ਹੈਗੀ। ਹਾਂ, ਮੇਰੀ ਸੱਸ ਨੇ ਤਾਂ ਦੇਖ ਲਿਆ ਭਾਈ, ਮੈਨੂੰ ਤਾਂ ਆਉਣ ਸਾਰ ਕਹਿਤਾ ਸੀ ਮੈਨੂੰ ਤਾਂ ਜਵਾਕ ਚਾਹੀਦਾ ਹੈ। ਤੇ ਇਹਨੂੰ ਕਹਿ ਕੇ ਦੇਖਿਆ ਤੇ ਇਹਨੂੰ ਮੈਂ ਤਾਂ ਪੜੂੰਗੀ ਹਲੇ, ਹਲੇ ਮੈਨੂੰ ਤਾਂ ਚਾਹੀਦਾ ਹੀ ਨਹੀਂ।
ਨਾ ਭੈਣੇ, ਮੈਨੂੰ ਤਾਂ ਸੱਚੀ ਬਾਹਲੀ ਭੁੱਖ ਹੈ ਪੋਤੇ ਦੀ, ਇੰਨੀ ਮੇਰੇ ਦਿਲ ਨੂੰ ਉਹ ਹੈ, ਤੰਮਣੀ ਜਿਹੀ ਲੱਗ ਰਹੀ ਹੈ ਵੀ ਮੈਂ ਉਹਨੂੰ ਗੋਦੀ ਖਟਾਵਾਂ ਹਨਾ ਬੱਚੇ ਨੂੰ।
ਹਾਂ, ਹੁੰਦੀ ਹੋਈ ਐ, ਹੋਰ ਤੈਨੂੰ ਕੀ ਚਾਹੀਦਾ ਹੈ ਹੁਣ?
ਹਾਂ, ਕੀ ਕਰਾਂ
ਹਾਂ, ਤੈਂ ਕਿ ਉਹਦੇ ਨਜ਼ਾਰੇ ਦੇਖਣੇ, ਤੈਨੂੰ ਤਾਂ ਪੋਤਾ ਚਾਹੀਦਾ ਭਾਈ।
ਨਾਲੇ ਨਾ ਵਿਹੜੇ 'ਚ ਜਵਾਕ ਖੇਡਦਾ ਸੋਹਣਾ ਲੱਗਦਾਗਾ, ਸਾਰਾ ਟੱਬਰ ਉਹਦੇ ਧਿਆਨ ਲੱਗ ਜਾਂਦਾਗਾ।
ਹਾਂ ਹਾਂ, ਸਵੇਰੇ ਰੌਣਕ ਜੀ ਹੋ ਜਾਂਦੀ ਹੈ ਵਿਹੜੇ 'ਚ।
ਤੇ ਹੁਣ ਕੀ ਕਰਾਂ, ਕੀ ਤੜਕੇ ਨਿਕਲ ਜਾਂਦੀ ਹੈ ਸਕੂਲ ਨੂੰ, ਦੱਸ ਕਾਲਜ ਨੂੰ।
ਉਹ ਤਾਂ ਕੁਛ ਸਿਖਾਉਂਦਾ ਨਾ ਹੋਵੇ ਉਹਨੂੰ, ਆ ਸਹੇਲੀਆਂ ਸਹੂਲੀਆਂ ਬਣਾ ਕੇ ਹੋਣੀਆਂ ਵੀ ਹਲੇ ਨਾ ਕੇਸ ਕੁਸ ਕਰੀ।
ਹਾਂ ਹਾਂ, ਗੱਲਾਂ ਤਾਂ ਬਹੁਤ ਨਾ ਕਰਦੀ ਐ ਵੀ ਆ ਮੇਰੀ ਸਹੇਲੀ ਆ, ਮੇਰੀ ਸਹੇਲੀ ਆ।
ਹਾਂ, ਆਹੋ। ਹਾਂ,
ਫੇਰ ਕਿਵੇਂ ਕਰਾਂ ਕੁੜੇ?
ਲੈ ਕਰਨਾ ਕੀ ਹੈ ਚਾਚੀ, ਹੁਣ ਤੇਰੀ ਇੰਨੀ ਵੀ ਨਹੀਂ ਚੱਲਦੀ ਹੈਗੀ। ਮੈਂ ਦੇਖ ਲਿਆ, ਜਦੋਂ ਮੈਂ ਵਿਆਹ ਕੇ ਆਈ ਸੀ ਆ ਘਰੇ, ਮੇਰੀ ਸੱਸ ਨੇ ਤਾਂ ਮੈਨੂੰ ਉਹਦੀ ਮੰਗ ਲਾ ਲਿਆ ਸੀਗਾ, ਤੇ ਮੰਨਣੀ ਪੈਂਦੀ ਹੈ ਭਾਈ ਜਦੋਂ ਵਿਆਹ ਹੋ ਜੇ ਫਿਰ।
ਮੇਰੇ ਨਹੀਂ ਲੱਗਦੀ ਆਖੇ, ਸਾਰਾ ਟੱਬਰ ਆਪਦੀ ਮਨਾਈ ਕਰਦਾਗਾ। ਮੇਰੀ ਤਾਂ ਇਹ ਸਲਾਹ ਹੈਗੀ, ਜੇ ਐਂ ਕਰੀ ਗਈ ਨਾ, ਮੈਂ ਤਾਂ ਇਹਨੂੰ ਤਲਾਕ ਦਵਾ ਦੂੰਗੀ। ਮੈਂ ਤਾਂ ਵਿਆਹੀ ਮੁੰਡੇ ਦਾ ਹੋਰ ਕਰ ਦੂੰ, ਮੈਂ ਤਾਂ ਤਲਾਕ ਦਵਾ ਦੂੰ ਜੇ ਐਂ ਕਰਨਗੇ ਤਾਂ।
ਚਾਚੀ ਤਲਾਕ ਦਵਾ ਦੇਂਗੀ, ਜੇ ਹੋਰ ਆਊਗੀ ਉਹ ਵੀ ਇਹੋ ਜਿਹੀ ਹੋਊਗੀ, ਤੇ ਤੂੰ ਕਿਹਨੂੰ ਦੇਖਿਆ ਹੈ ਵੀ ਕਹੀ ਜੀ ਹੋਊਗੀ?
ਨਹੀਂ, ਜੇ ਮੇਰੇ ਮੁੰਡੇ ਨੂੰ ਲੈ ਕੇ ਬਾਹਰ ਰਹਿਣ ਲੱਗ ਗਈ, ਮੇਰੀ ਨਾ ਗੱਲ ਮੰਨੀ, ਫਿਰ ਕੀ ਕਰੂੰਗੀ?
ਲੈ ਫਿਰ ਉਹ ਤਾਂ ਉਹਦੀ ਗਲਤੀ ਆ, ਉਹ ਮਗਰ ਲੱਗਦਾ ਭਈ ਅਗਲਾ।
ਮੈਂ ਮੁੰਡੇ ਨੂੰ ਜਾਣ ਹੀ ਨਹੀਂ ਦਿੰਦੀ।
ਜਾਣ ਕੇ ਵੀ ਨੀ ਦਿੰਦੀ, ਅਗਲਾ ਉਹਦੇ ਮਗਰ ਹੈ, ਸਾਰਾ ਕੁਝ ਕਰੂਗਾ ਉਹਦੇ ਪਿੱਛੇ ਲੱਗ ਕੇ। ਤੈਨੂੰ ਨਾ ਕਿਤੇ ਅੱਡ ਉੱਡ ਕਰ ਦੇਣਾ, ਤੂੰ ਬਚ ਕੇ ਰਹੀਂ ਆਪਦਾ। ਹਾਂ।
ਚੱਲ ਕੋਈ ਨਹੀਂ, ਐਂ ਕਰ, ਤੇਰੇ ਦਿਮਾਗ 'ਚ ਕੋਈ ਗੱਲ ਆਈ ਨਾ ਤੂੰ ਮੈਨੂੰ ਦੱਸੀ, ਉਹ ਤੋਂ ਭੇਤ ਭੂਤ ਵੀ ਲੈ ਲਿਆ ਕਰ ਮਿੱਠੀ ਹੋ ਕੇ।
ਹੂੰ। ਆਹੋ, ਫੇਰ ਤਾਂ ਮੈਂ ਲੈ ਕੇ ਆਈ ਸੀ, ਉਹਨੇ ਤਾਂ ਮੈਨੂੰ ਖੜਕਾ ਕੇ ਭੇਜਤਾ, ਮੈਂ ਆ ਗਈ ਫਿਰ। ਉਹ ਤਾਂ ਕਹਿੰਦੀ ਮੈਂ ਤਾਂ ਨਜ਼ਾਰੇ ਲਾਉਂਗੀ ਭਾਈ।
ਨਹੀਂ ਮੰਨਦੀ ਨਹੀਂ ਕਿਸੇ ਦੀ, ਪਤਾ ਨਹੀਂ ਕਿਹਦੇ ਚੱਕ ਤੇ ਚੜੀ ਹੈਗੀ।
ਨਹੀਂ, ਬਾਹਰ ਸਹੇਲੀਆਂ ਸਿਖਾਉਂਦੀਆਂ ਹੋਣਗੀਆਂ ਉਹਨੂੰ, ਹੋਰ ਕੌਣ ਸਿਖਾਉਂਦਾ? ਜਾਂਦੀ ਹੈ ਦੇਖ ਬਾਹਰ ਪੜ੍ਹਨਾ।
ਨਹੀਂ ਹੋਰ ਨਪੁੱਤੀਆਂ ਹੈ ਹੀ ਇਹੋ ਜਿਹੀਆਂ, ਅੱਜ ਕੱਲ੍ਹ ਲੋਕ ਹੁੰਦੇ ਹੀ ਇਹੋ ਜਿਹੇ ਨੇ, ਘਰ ਪੱਟੂ ਕਿਸੇ ਦਾ ਕੋਈ ਬਸੇ 'ਚ ਰਾਜੀ ਆ।
ਆਹੋ। ਹਾਂ। ਆਹੋ।
ਚੱਲ ਕੋਈ ਨਾ ਪੁੱਤ, ਮੈਂ ਚੱਲਦੀ ਆ। ਚੰਗਾ।
ਬਹਿ ਜਾ, ਚਾਹ ਪੀ ਕੇ ਵਗ ਜੀ।
ਨਹੀਂ, ਮੈਂ ਨਹੀਂ ਪੀਂਦੀ ਚਾਹ, ਦੁਪਹਿਰਾ ਬਾਹਲਾ ਗਾ, ਮੈਂ ਰੋਟੀਆਂ ਰੋਟੀਆਂ ਬਣਾਉਣੀਆਂ ਨੇ ਤੇਰੇ ਚਾਚੇ।
ਚੰਗਾ, ਪੈ ਜਾ ਕਰ ਦੁਪਹਿਰੇ, ਐਡੀ ਧੁੱਪ ਚੜ ਲਈ ਹੈਗੀ, ਗਰਮੀ ਲੱਗਦੀ ਤੈਨੂੰ?
ਮੈਂ ਤਾਂ ਤੇਰੇ ਚਾਚੇ ਨੂੰ ਗਰਮੀ ਬਥੇਰੀ ਲੱਗਦੀ ਆ, ਮੈਂ ਤੇਰੇ ਚਾਚੇ ਨੂੰ ਆਖਿਆ ਮੈਂ ਰੋਟੀ ਬਣਾਉਣੀ ਆ, ਮੈਂ ਤਾਂ ਬੋਚ ਕੇ ਦੇਣੇ ਨਿਕਲਿਆ ਹੀ ਇੱਧਰ ਨੂੰ, ਮੇਰਾ ਮਨ ਜਨ ਟਿਕਦਾ ਸੀ।
ਅੱਛਾ। ਓਹੋ, ਹੋਰ ਮੈਨੂੰ ਵੀ ਨੀਂਦ ਜੀ ਆ ਰਹੀ ਸੀ, ਖਰਾਬ ਜੀ ਹੋ ਗਈ। ਚੱਲ ਕੋਈ ਨਾ, ਤੇਰਾ ਤਾਂ ਦੁੱਖ ਸੁੱਖ ਸੁਣੂਗੀ।
ਚੱਲ ਤੇਰੀ ਨੀਂਦ ਖਰਾਬ ਕੀਤੀ, ਪੈ ਜਾ ਹੁਣ।
ਚੱਲ ਕੋਈ ਪੈਨੀ ਆ।
ਚੰਗਾ।
ਹਾਏ ਹਾਏ, ਦੁਪਹਿਰੇ ਵੀ ਨੀ ਟਿਕਦੀ ਨੀ।